ਹਰ ਤਰੀਕੇ ਨਾਲ ਕਰਕੇ ਦਿਖਾਉਣਾ, ਤੇਰੇ ਭਗਤ ਪਿਆਰੇ ਸਮਝ ਰਹੇ। ਤੇਰੇ ਚੋਜ ਨੇ ਨਿਆਰੇ, ਸੰਤਾਂ ਲੱਗਣ ਪਿਆਰੇ, ਤੇਰੇ ਚੋਜ ਨੇ ਨਿਆਰੇ, ਸੰਤਾਂ ਲੱਗਣ ਪਿਆਰੇ, ਮੇਰੇ ਸ਼ਹਿਨਸ਼ਾਹ। ਚੋਜ ਨੇ ਨਿਆਰੇ, ਸਾਨੂੰ ਲੱਗਣ ਪਿਆਰੇ, ਮੇਰੇ ਮਾਲਕਾ।
ਚੋਜ ਨੇ ਨਿਆਰੇ, ਸਾਨੂੰ ਲੱਗਣ ਪਿਆਰੇ, ਮੇਰੇ ਸ਼ਹਿਨਸ਼ਾਹ। ਤੇਰੇ ਚੋਜ ਨੇ ਨਿਆਰੇ, ਸਾਨੂੰ ਲੱਗਣ ਪਿਆਰੇ, ਮੇਰੇ ਸ਼ਹਿਨਸ਼ਾਹ।
ਤੇਰੇ ਚੋਜ ਮੈਂ ਦੇਖ ਦੇਖ ਕੇ ਇਹ ਦੁਨੀਆ ਵਿੱਚ ਉਲਝੀ, ਤੇਰੇ ਚੋਜ ਪਿਆਰੇ ਦੇਖ ਕੇ ਇਹ ਦੁਨੀਆ ਵਿੱਚ ਉਲਝੀ।
ਚੋਜ ਨਿਆਰੇ ਦੇਖ ਕੇ ਦੁਨੀਆ ਵਿੱਚ ਰੁਲ ਗਈ, ਤੇਰੇ ਚੋਜ ਨਿਆਰੇ ਦੇਖ ਕੇ ਦੁਨੀਆ ਵਿੱਚ ਰੁਲ ਗਈ।
ਸੰਤਾਂ ਨੂੰ ਦੱਸਦਾ ਏਂ, ਮੇਰੇ ਚੋਜਾਂ ਬਾਰੇ ਦੱਸੋ, ਸੰਤਾਂ ਨੂੰ ਕਹਿਣਾ ਏਂ ਦਾਤਿਆ, ਚੋਜਾਂ ਬਾਰੇ ਦੱਸੋ। ਸੰਤਾਂ ਨੂੰ ਕਹਿਣਾ ਏਂ, ਮੇਰੇ ਚੋਜਾਂ ਬਾਰੇ ਦੱਸੋ, ਸੰਤਾਂ ਬੋਲ ਰਿਓ, ਮੇਰੇ ਚੋਜਾਂ ਬਾਰੇ ਦੱਸੋ।
ਸੰਤਾਂ ਨੂੰ ਬੋਲ ਰਿਓ, ਮੇਰੇ ਚੋਜਾਂ ਬਾਰੇ ਬੋਲੋ। ਸੰਤਾਂ ਨੂੰ ਬੋਲ ਰਿਓ, ਮੇਰੇ ਚੋਜਾਂ ਬਾਰੇ ਬੋਲੋ।
ਸੰਤਾਂ ਪਛਾਣ ਲਿਆ ਇੱਕ ਬਾਤ ਪਿਆਰੀ ਤੋਂ, ਸੰਤਾਂ ਪਛਾਣ ਲਿਆ ਉਹ ਬਾਤ ਪਿਆਰੀ ਤੋਂ।
ਸੰਤਾਂ ਪਛਾਣ ਲਿਆ ਉਹ ਬਾਝ ਪਿਆਰੀ ਤੋਂ, ਸੰਤਾਂ ਪਛਾਣ ਲਿਆ ਉਹ ਬਾਝ ਪਿਆਰੀ ਤੋਂ।
ਪਿਆਰਿਓ, ਆਪਾਂ ਹਰੇਕ ਗੱਲ ਬਾਰੇ, ਹਰੇਕ ਕੰਮ ਬਾਰੇ ਬਹੁਤ ਹੱਠ ਕਰਕੇ ਜ਼ੋਰ ਨਾਲ ਉਸ ਕੰਮ ਨੂੰ ਕਰਦੇ ਹਾਂ। ਅਸੀਂ ਹਰ ਗੱਲ ਦਾ ਹੱਠ ਕਰਦੇ ਹਾਂ, ਜਿੱਦ ਕਰਦੇ ਹਾਂ, ਉਹਨੂੰ ਪੂਰੀ ਕਰਕੇ ਛੱਡਦੇ ਹਾਂ। ਮਕਾਨ ਬਣਾ ਲਓ, ਗੱਡੀਆਂ ਲੈ ਲਓ, ਜ਼ਮੀਨਾਂ ਲੈ ਲਓ, ਪਸ਼ੂ ਖਰੀਦ ਲਓ, ਮਾਇਆ ਇਕੱਠੀ ਕਰ ਲਓ, ਬੜੇ ਹੱਠ ਨਾਲ ਇਕੱਠੀ ਕਰਦੇ ਹਾਂ। ਕਦੇ ਅਸੀਂ ਪਰਮਾਤਮਾ ਦੀ ਬੰਦਗੀ ਬਾਰੇ ਹੱਠ ਨਹੀਂ ਕੀਤਾ, ਸੇਵਾ ਬਾਰੇ ਹੱਠ ਨਹੀਂ ਕੀਤਾ। ਕੰਮ ਤਾਂ ਕਰਾਂਗੇ, ਤੁਰਾਂਗੇ, ਸਿਮਰਨ ਕਰਾਂਗੇ ਤੇ ਸਾਡਾ ਕੰਮ ਬਣੀ ਜਾਣਾ ਤੇ ਪਰਮੇਸ਼ਰ ਨੇ ਮਿਲ ਹੀ ਜਾਣਾ। ਹੁਣ ਇੱਥੋਂ ਪਤਾ ਲੱਗਦਾ ਹੈ ਕਿ ਕਹਿੰਦੇ ਆ ਕਿ ਸੇਵਾ ਤੋਂ, ਪੁੰਨ ਦਾਨ ਤੋਂ ਤੇ ਸਿਮਰਨ ਤੋਂ ਕੁਝ ਨਹੀਂ ਮਿਲਦਾ, ਸੰਗਤ ਚੋਂ ਕੁਝ ਨਹੀਂ ਮਿਲਦਾ, ਵਾਕਈ ਹੀ ਕੁਝ ਨਹੀਂ ਮਿਲਦਾ ਹੈ। ਮੈਂ ਵੀ ਕਹਿਣਾ ਨਹੀਂ ਮਿਲਦਾ।
ਪਰ ਜਦੋਂ ਅਸੀਂ ਇਸ ਗੱਲ ਦਾ ਯੁੱਧ ਕਰਨਾ ਹੈ, ਹੱਠ ਨਾਲ ਕੰਮ ਕਰਨਾ ਹੈ, ਹੱਠ ਨਾਲ ਸਿਮਰਨ ਕਰਨਾ ਹੈ, ਤੇ ਘਰੋਂ ਉਪਰਾਲਾ ਟਾਈਮ ਨਾਲ ਕਰਕੇ ਤੁਰਨਾ ਵੇ, ਸੰਗਤ ਕਰਨੀ ਤੇ ਵਿਚਾਰ ਸੁਣਨੀ ਮਹਾਂਪੁਰਸ਼ਾਂ ਦੀ, ਪਰਮੇਸ਼ਰ ਬਾਰੇ ਦੱਸਦੇ ਨੇ। ਉਹ ਵੀ ਸਾਨੂੰ ਬੜਾ ਹੱਠ ਕਰਨਾ ਪੈਣਾ ਹੈ। ਦਿਹਾੜੀ ਹੱਠ ਨਾਲ ਜਾਂਦੇ ਨੇ, ਡਰਦੇ ਨੇ। ਸੌਦਾ ਖਰੀਦਣਾ ਸਵੇਰੇ ਦੇਖੀਦਾ ਮੰਡੀਆਂ 'ਚ ਹੱਠ ਕਰਦੇ ਨੇ, ਪਾਲੇ 'ਚ ਪਾ ਘੁੰਮਦੇ। ਕਦੇ ਗੁਰੂ ਘਰ ਜਾਂ ਸੰਤਾਂ ਦੇ ਨਹੀਂ ਕਦੇ ਹੱਠ ਕਰਕੇ ਦੇਖਿਆ, ਪਾਲੇ 'ਚ ਆਉਂਦੇ ਜਾਂ ਉਸ ਗੱਲ ਨੂੰ ਮਤਲਬ ਕੰਟਰੋਲ ਕਰਦੇ ਹੋਏ ਕਦੇ ਪਹੁੰਚਦੇ ਨਹੀਂ। ਕਹਿੰਦੇ ਉਹਦੇ ਕੋਈ ਗੱਲ ਨਹੀਂ। ਗੱਲ ਤਾਂ ਇੱਥੋਂ ਹੀ ਬਹੁਤ ਵੱਡੀ ਘਟਨਾ ਹੋ ਰਹੀ ਹੈ। ਆਹ ਦੀਵਾਨ ਕੀਰਤਨ ਬਾਜੇ ਸੁਣਦੇ ਰਹਿੰਦੇ ਹੋ, ਪਰ ਗੱਲ ਤਾਂ ਉਹ ਪ੍ਰਭਾਵਿਤ ਗੱਲ ਹੈ। ਭਰਮਾ ਲੈਣਾ, ਥੋੜੇ ਟਾਈਮ ਲਈ ਸੁਣਨਾ, ਉਸ ਤੋਂ ਬਾਅਦ ਸਾਡੀ ਹਾਲਤ ਫੇਰ ਗੰਭੀਰ ਹੈ। ਮਹਾਤਮਾ ਜਿਹੜੇ ਨੇ ਹੱਠ ਕਰਕੇ, ਜਿੱਦ ਕਰਕੇ, ਆਪਣੇ ਪ੍ਰੀਤਮ ਅੱਗੇ ਹਾੜੇ ਕੱਢ ਕੱਢ ਕੇ ਉਧਰੋਂ ਖਿਆਲ ਦੂਜੇ ਪਾਸੇ ਨਹੀਂ ਲਿਜਾਂਦੇ। ਅੱਜ ਜੇ ਅਸੀਂ ਹੱਠ ਕੀਤਾ, ਆਪਣੀ ਜ਼ਿੰਦਗੀ ਇੱਧਰ ਲਾਈ, ਤਾਂ ਹੀ ਇਹ ਡੇਰੇ ਦੇ ਝੰਡੇ ਝੂਲਦੇ ਨੇ, ਦੁਨੀਆ ਆਉਂਦੀ, ਜਨਤਾ ਦਾ ਭਲਾ ਕਰ ਰਹੇ ਨੇ। ਮੇਨ ਚੀਜ਼ ਤਾਂ ਪ੍ਰਾਪਤ ਕਰ ਚੁੱਕੇ ਹਾਂ ਅਸੀਂ। ਆਪਣੇ ਜੋਗਾ, ਦੁੱਖਾਂ ਜੋਗਾ, ਆਪਣੀ ਦੇਹ ਰੋਗਤਾ ਜੋਗਾ ਵੀ ਇਕੱਠਾ ਕੁਛ ਨਹੀਂ ਕਰ ਸਕੇ, ਉਹ ਵੀ ਸੰਤਾਂ ਕੋਲ ਜਾਣਾ ਪੈਂਦਾ ਇਹਨਾਂ ਨੂੰ। ਹੈ ਤੁਸੀਂ ਵੀ ਮਨੁੱਖ ਹੋ ਤੇ ਅਸੀਂ ਵੀ ਮਨੁੱਖੀ ਜਾਮਾ ਲੈ ਕੇ ਆਏ ਹਾਂ, ਪਰ ਤੁਸੀਂ ਆਪਣੇ ਜੋਗਾ ਨਹੀਂ ਇਕੱਠਾ ਕਰ ਸਕੇ ਭਲਾ, ਜਾਂ ਘਰ ਵਾਸਤੇ, ਜਾਂ ਆਸ਼ੀਰਵਾਦ, ਜਾਂ ਪਰਿਵਾਰਾਂ ਦਾ ਭਲਾ ਕਰਨ ਜੋਗਾ ਨਹੀਂ ਕੀਤਾ, ਤੇ ਦੂਸਰੇ ਦਾ ਕਿਵੇਂ ਕਰੋਗੇ ਤੁਸੀਂ? ਮਹਾਂਪੁਰਸ਼ਾਂ ਨੇ ਆਪ ਤਰ ਗਏ ਤੇ ਦੁਨੀਆ ਨੂੰ ਆ ਕੇ ਤਾਰਦੇ, ਆਪ ਮਿਲ ਗਏ ਤੇ ਰੱਬ ਨੂੰ ਆ ਕੇ ਮਿਲਾ ਰਹੇ ਨੇ। ਕਿੰਨੀ ਵੱਡੀ ਗੱਲ ਹੈ। ਤੇ ਮਹਾਂਪੁਰਸ਼ਾਂ ਨੂੰ ਤਾਂ ਮੰਨਿਆ ਜਾਂਦਾ ਹੈ। ਮਹਾਂਪੁਰਸ਼ਾਂ ਦੇ ਇੱਕ ਗੱਲ ਜ਼ਰੂਰ ਹੁੰਦੀ ਹੈ, ਉਹ ਕੜਵੀਆਂ ਗੱਲਾਂ, ਟੇਢੀਆਂ ਗੱਲਾਂ ਕਰਦੇ ਨੇ ਜਿਹੜੀਆਂ ਤੁਸੀਂ ਸੁਣ ਨਹੀਂ ਸਕਦੇ, ਕਿਉਂ ਕਦੇ ਸੁਣੀਆਂ ਹੋਣ, ਕਦੇ ਵਿਚਾਰ ਚ ਆਉਂਦੀਆਂ ਹੋਣ, ਫਿਰ ਤਾਂ ਤੁਹਾਡਾ ਮਨ ਮੰਨੇ।
ਹੁਣ ਇੰਨਾ ਭਲਾ ਕਰਨ ਦੇ ਬਾਵਜੂਦ ਵੀ ਦੁਨੀਆ ਮਹਾਂਪੁਰਸ਼ਾਂ ਦੀ ਤੇ ਮਹਾਂਪੁਰਸ਼ਾਂ ਨੂੰ ਮੰਨਣ ਨੂੰ ਤਿਆਰ ਨਹੀਂ ਹੈ, ਨਾ ਬਚਨ ਤੇ ਨਾ ਉਹਨਾਂ ਨੂੰ ਮੰਨਣ ਨੂੰ ਤਿਆਰ ਨਹੀਂ। ਸੰਤ ਆਉਣਗੇ, ਕੋਈ ਗੱਲ ਟੇਢੀ ਕਰਨਗੇ, ਲੋਕ ਦੁਖੀ ਹੋਣਗੇ। ਤੇ ਜੇ ਲੋਕ ਸੁਖੀ ਨੇ ਤੇ ਸੰਤਾਂ ਦੇ ਬਚਨਾਂ ਤੋਂ ਦੁਖੀ ਕਿਉਂ ਹੋਏ ਨੇ ਬਈ? ਇਹਦਾ ਮਤਲਬ ਉਹਨਾਂ ਚੰਗੀ ਕੋਈ ਬਚਨ ਸੁਣਿਆ ਨਹੀਂ। ਜਿਹੜੀ ਪਹਿਲਾਂ ਗੱਲ ਚੱਲਦੀ ਸਾਰੇ ਚਲਾਈ ਜਾ ਰਹੇ ਨੇ। ਜਿਹੜੀ ਵਸਤੂ ਛੱਡਣੀ, ਚੀਜ਼ ਛੱਡਣੀ, ਜਿਹੜੀ ਗੱਲ ਨਹੀਂ ਕਰਨੀ ਉਹ ਕਰੀ ਜਾਣੀ। ਇਹਦਾ ਮਤਲਬ ਜੇ ਸੰਤਾਂ ਨੇ ਕੋਈ ਸਿੱਧੀ ਗੱਲ, ਰੱਬ ਦੀ ਗੱਲ ਕਰ ਦਿੱਤੀ, ਕਹਿੰਦੇ ਨਾ ਪਿੰਡ 'ਚ ਨਾ ਕਰਿਓ, ਸਾਡੀ ਤਾਂ ਲੜਾਈ ਪੈ ਜਾਏਗੀ। ਇਹਦਾ ਮਤਲਬ ਹੈ ਸੰਤਾਂ ਕੋਲ, ਮਹਾਂਪੁਰਸ਼ਾਂ ਕੋਲ ਦੁੱਖ ਲੈ ਕੇ ਕੰਮ ਕਰਾਉਣੇ, ਧੰਦੇ ਕਰਾਉਣੇ, ਬਿਮਾਰੀਆਂ ਤੋਂ ਆਪਣੀਆਂ ਦੇਹ ਰੋਗਤਾ ਮੰਗਣੀ, ਨਿਖੇਧੀਆਂ ਜੂਨੀਆਂ ਤੋਂ ਬਚਣਾ, ਮਹਾਂਪੁਰਸ਼ਾਂ ਕੋਲ ਜਾਣਾ ਹੈ। ਤੇ ਜੇ ਮਹਾਂਪੁਰਸ਼ ਆ ਕੇ ਕੋਈ ਗੱਲ ਕਰਨਗੇ ਨਗਰ 'ਚ, ਨਾ ਬਈ ਸਾਡਾ ਤਾਂ ਨਗਰ ਨਾਰਾਜ਼ ਹੋ ਜਾਏਗਾ, ਸਾਡੇ ਤਾਂ ਬੰਦੇ ਨਾਰਾਜ਼ ਹੋ ਜਾਣਗੇ। ਇਹ ਮਤਲਬ ਜਿਹੜੀ ਗੱਲ ਦਾ ਰੱਟਾ ਲਾਇਆ ਉਹੀ ਕਰਨ। ਇਹਨਾਂ ਨੂੰ, ਪਿੰਡ ਵਾਲਿਆਂ ਨੂੰ ਜਾਂ ਮਨੁੱਖਾਂ ਨੂੰ ਜਾਂ ਜਨਤਾ ਨੂੰ ਕੋਈ ਗੱਲ ਨਾ ਕਹਿਣ, ਪਿਛਲੀ ਗੱਲ ਸੁਣਾਉਣ ਤੇ ਸਾਖੀ ਸੁਣਾ ਕੇ ਲੰਘਦੇ ਬਣਨ। ਉਹ ਕਹਿੰਦੇ ਸਾਡੇ ਪਿੰਡ 'ਚ ਨਾ ਕਹਿ ਦਿਓ ਗੱਲ ਕਿਸੇ ਨੂੰ। ਇਹਦਾ ਮਤਲਬ ਹੈ ਉਹਦੇ ਕੀਰਤਨ ਵੀ ਹੋਵੇ, ਕਥਾ ਵੀ ਹੋਵੇ, ਤੇ ਕਿਸੇ ਨੂੰ ਇਹ ਗੱਲ ਨਾ ਕਹੀਂ ਨਸ਼ਾ ਛੱਡ ਦੇ, ਇਹ ਨਾ ਗੱਲ ਕਹੀਂ ਬਾਬਾ, ਇਹ ਨਾ ਕਹੀਂ ਚੰਗਾ ਕੰਮ ਕਰ, ਇਹ ਨਾ ਕਹੀਂ, ਇਹ ਨਾ ਕਹੀਂ ਤੂੰ ਮਕਾਨ ਨਾ ਬਣਾਈਂ, ਨਾ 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 ਨਾ, ਸਾਡੇ ਤੇ ਲੜਾਈ ਪੈ ਜਾਏਗੀ। ਸਾਡੇ ਪਿੰਡ 'ਚ ਇਹ ਨਾ ਕਹੀਂ ਅਮਰੀਕਾ ਕੈਨੇਡਾ ਨਾ ਜਾਓ, ਮਹਾਰਾਜ ਦੇ ਚਰਨੀਂ ਲੱਗੋ, ਇੱਥੇ ਹੀ ਹੈ ਸਾਰਾ ਕੁਝ, ਇਹ ਨਾ ਗੱਲ ਕਹੀਂ। ਇਹਦਾ ਮਤਲਬ ਮਹਾਂਪੁਰਸ਼ਾਂ ਨੂੰ ਤਾਂ ਹੀ ਨਹੀਂ ਬੁਲਾ ਰਹੇ ਤੁਸੀਂ ਲੋਕ। ਚੰਗੀ ਗੱਲ ਮਨ ਸੁਣਨ ਨੂੰ ਤਿਆਰ ਨਹੀਂ ਹੈ, ਮੰਨਣ ਨੂੰ ਤਿਆਰ ਨਹੀਂ ਹੈ, ਇੱਧਰ ਤੁਰਨ ਨੂੰ ਤਿਆਰ ਨਹੀਂ ਹੈ ਬੰਦਾ। ਕਮਾਲ ਦੀ ਗੱਲ ਹੋ ਗਈ ਬਈ। ਇਹਦਾ ਮਤਲਬ ਮਹਾਂਪੁਰਸ਼ਾਂ ਦੀ ਲੋੜ ਕੀ ਹੈ ਦੁਨੀਆ 'ਚ? ਲੋੜ ਕੀ ਹੈ? ਆ ਸਾਡੇ ਵੀ ਬੰਦੇ ਮਸਤ ਰਹਿੰਦੇ ਨੇ, ਕਦੇ ਢੋਲਕੀ ਇੱਧਰ ਤੇ ਹਾਲਾ ਤੇ ਲੱਲਾ ਹੁੰਦੀ ਰਹੇ ਤੇ ਕਹਿੰਦੇ ਹੁਣ ਗੱਲ ਬਣੀ ਆ। ਪਰ ਪਿਆਰਿਓ, ਅੱਜ ਤੁਸੀਂ ਜਿਹਨੂੰ ਲੋਹੀ ਕਹਿੰਦੇ ਹੋ, ਇੱਕ ਰਿਸ਼ੀ ਸੀ, ਉਹਦਾ ਨਾਂ ਕਾਰਕ ਰਿਸ਼ੀ ਸੀ। ਕਹਾਣੀ ਸੁਣ ਲਓ ਹੁਣ, ਰੱਬ ਦੀ ਗੱਲ ਨਹੀਂ ਸੁਣੀ, ਕਹਾਣੀ ਸੁਣ ਲਓ ਰੱਬ ਦੀ। ਉਹਨੇ ਇੰਨੀ ਘੋਰ ਤਪੱਸਿਆ ਕਰੀ ਜੰਗਲ ਬਿਆਬਾਨ 'ਚ, ਰਿੱਧੀਆਂ ਸਿੱਧੀਆਂ ਦਾ ਮਾਲਕ ਬਣ ਗਿਆ। ਭਗਵਾਨ ਜੀ ਆਏ ਮਹਾਂਪੁਰਸ਼ਾਂ ਦਾ ਰੂਪ ਧਾਰ ਕੇ। ਉਹ ਕਹਿੰਦੇ, ਰਿਸ਼ੀਆ, ਤੂੰ ਇੱਥੇ ਬੈਠਾ ਹੈ, ਕਿਉਂ ਇਤਨੀ ਤੰਗੀ ਕੱਟਦਾ? ਮੈਨੂੰ ਦੱਸ ਗੱਲ ਕੀ, ਕਿਹਦੇ ਬਦਲੇ ਕੱਟਦਾ, ਕਿਹਨੂੰ ਮਿਲਣਾ ਈ? ਉਹ ਕਹਿੰਦੇ ਵੀ ਮਿਲਣਾ ਤਾਂ ਮੈਂ ਕਿਸੇ ਨੂੰ ਨਹੀਂ, ਮੇਰਾ ਮਨ ਕਰਦਾ ਮੈਂ ਰੱਬ ਨੂੰ ਮਿਲਾਂ ਤੇ ਮੇਰਾ ਦੁਨੀਆ ਤੇ ਰਾਜ ਚੱਲੇ। ਉਹ ਕਹਿੰਦੇ, ਰਿਸ਼ੀਆ, ਚੱਲ ਜਾਏਗਾ, ਇੰਨੀ ਤੰਗੀ ਨਾ ਝੱਲ, ਇੰਨੀ ਤੰਗੀ ਨਾ ਦੇ ਸਰੀਰ ਨੂੰ, ਮੈਂ ਤੇਰਾ ਰਾਜ ਚਲਵਾ ਦੇਣਾ, ਮੈਂ ਦੇ ਦੇਣਾ।
ਉਹਨੇ ਸੋਚਿਆ ਕਿ ਇਹ ਬੰਦਾ ਕੌਣ ਹੈ, ਮੇਰੇ ਵਰਗਾ ਹੈ, ਮੈਨੂੰ ਰਾਜ ਦੇ ਰਿਹਾ ਹੈ, ਤੇ ਇਹਦੀ ਗੱਲ ਸੁਣ ਕੇ ਹੀ ਦੇਖ ਲਓ। ਉਹਨੇ ਕਿਹਾ ਵੀ ਤੂੰ ਮੇਰੇ ਤੋਂ ਮੰਗ ਕੀ ਮੰਗਦਾ? ਪਹਿਲਾਂ ਰਾਜ ਕਰਨ ਤੋਂ, ਦੁਨੀਆ ਸਾਂਭਣ ਤੋਂ, ਦੁਨੀਆ ਦੇ ਵਿੱਚ ਆਪਣਾ ਨਾਮ ਵੀ ਤਾਂ ਜਪਾਉਣਾ ਤੂੰ। ਜਾਣੀਦਾ ਪਰਮਾਤਮਾ ਵਾਹਿਗੁਰੂ ਪਰਮੇਸ਼ਰ ਮੇਰਾ ਹਰੀ ਰਾਮ, ਉਹਦੇ ਨਾਮ ਨੇਕ ਨੇ ਪਰ ਹੈ ਏਕ ਹੈ। ਜਦੋਂ ਇੰਨੀ ਗੱਲ ਚੱਲੀ, ਉਹ ਕਹਿੰਦਾ ਨਾ ਮੈਂ ਅੰਦਰ ਮਰਾਂ, ਨਾ ਮੈਂ ਬਾਹਰ ਮਰਾਂ, ਨਾ ਮੈਂ ਸਵੇਰ ਮਰਾਂ ਤੇ ਨਾ ਮੈਂ ਸ਼ਾਮ ਮਰਾਂ। ਵਾਰੀ ਇਹਨੇ ਲੈ ਲਈ ਉਹਨੇ। ਭਗਵਾਨ ਜੀ ਸੋਚਣ ਲੱਗੇ ਜਿਹੜਾ ਇੰਨੇ ਵਾਰ ਲੈਂਦਾ ਤੇ ਦੁੱਖ ਬਹੁਤ ਦੇਗਾ, ਦੁੱਖ ਦੇਗਾ ਬਹੁਤ। ਚਲੋ ਕਦੇ ਮੈਂ ਇਹਨੂੰ ਬਚਨ ਦੇ ਚੁੱਕਿਆ ਤੇ ਮੈਂ ਆਪਣੇ ਬਚਨਾਂ ਤੋਂ ਨਹੀਂ ਹਾਰਦਾ, ਮੈਂ ਆਪਣੇ ਬਚਨ ਪੂਰੇ ਕਰਾਂਗਾ। ਉਹ ਰਿਸ਼ੀ ਨੂੰ ਕਿਹਾ, ਅੱਜ ਤੁਸੀਂ ਜੇ ਸਿਮਰਨ ਤਪੱਸਿਆ ਕਰੀ ਹੈ ਤਾਂ ਕੋਈ ਦੱਸੋ ਬਈ, ਕੋਈ ਬੈਠਣਾ ਜਾਗਣਾ ਉਹਦਾ ਕੋਈ ਫਾਇਦਾ ਨਹੀਂ ਹੈ। ਫਾਇਦਾ ਇੱਕ ਗੱਲ ਦਾ ਹੈ, ਮਨ ਜੋੜ ਲੈ ਨਾਲ ਰੱਬ ਦੇ ਬੰਦੇ, ਐਵੇਂ ਨਾ ਵਕਤ ਗਵਾ ਲਈ। ਮਨ ਜੋੜ ਲੈ ਨਾਲ ਤੂੰ ਰੱਬ ਦੇ ਬੰਦੇ, ਐਵੇਂ ਨਾ ਜ਼ਿੰਦਗੀ ਗਵਾ ਜਾਈ। ਟਾਈਮ ਲੰਘਦਾ, ਸਵਾਸ ਲੰਘਦੇ ਨੇ, ਦਿਨ ਲੰਘਦੇ ਨੇ, ਬਾਰਿਸ਼ ਵੀ ਪੈ ਲਈ ਹੈ, ਰਾਤਾਂ ਵੀ ਆਉਂਦੀਆਂ ਲੰਘਦੀਆਂ, ਸੌਂ ਕੇ ਵੀ ਲੰਘਾਉਂਦੇ ਨੇ, ਕੋਈ ਭਜਨ ਕਰਕੇ ਲੰਘਾਉਂਦੇ ਨੇ। ਜਿਹੜੇ ਭਜਨ ਵਾਲੇ ਨੇ ਪਾਸ ਤੇ ਸੌਣ ਵਾਲੇ ਆਪਣਾ ਸਮਾਂ ਖਰਾਬ ਕਰ ਜਾਂਦੇ ਨੇ। ਹੋ ਜਿਹਨੂੰ ਮਿਲਣ ਲਈ ਆਇਆ ਬੰਦੇ, ਨਾਲ ਧਿਆਨ ਦੇ ਮਿਲ ਲੈਣਾ। ਉਹ ਰਿਸ਼ੀ ਦੇ ਠੋਕਰ ਵੱਜ ਗਈ। ਉਹ ਮੈਨੂੰ ਦੱਸ ਦੇ ਜੋਗੀਆ ਵੇ, ਕਿਹੜੇ ਦੇਸ ਦਾ ਵਾਸੀ? ਮੈਨੂੰ ਦੱਸ ਦੇ ਜੋਗੀਆ ਤੂੰ ਕਿਹੜੇ ਦੇਸ ਦਾ ਵਾਸੀ?
ਦੱਸ ਦੇ ਜੋਗੀਆ ਤੂੰ ਕਿਹੜੇ ਦੇਸ ਦਾ ਵਾਸੀ? ਮੈਨੂੰ ਦੱਸ ਦੇ ਜੋਗੀਆ ਤੂੰ ਕਿਹੜੇ ਦੇਸ ਦਾ ਵਾਸੀ?
ਦਿਨ ਕੱਟਦਾ ਫਿਰਦਾ ਮੈਂ, ਉਹ ਲੱਭਦਾ ਪਿਆਰਿਆਂ ਨੂੰ। ਦਿਨ ਕੱਟਦਾ ਫਿਰਦਾ ਮੈਂ, ਲੱਭਦਾ ਪਿਆਰਿਆਂ ਨੂੰ।
ਦਿਨ ਕੱਟਦਾ ਫਿਰਦਾ ਮੈਂ, ਉਹ ਲੱਭਦਾ ਪਿਆਰਿਆਂ ਨੂੰ। ਦਿਨ ਕੱਟਦਾ ਫਿਰਦਾ ਮੈਂ, ਉਹ ਲੱਭਦਾ ਪਿਆਰਿਆਂ ਨੂੰ।
ਬਿਨਾਂ ਪਿਆਰਿਆਂ ਦੇ ਦਿਲ ਨਾ ਲੱਗਦਾ ਮੇਰਾ, ਬਿਨਾਂ ਆਪਣੇ ਪਿਆਰਿਆਂ ਦੇ ਦਿਲ ਨਾ ਲੱਗਦਾ ਮੇਰਾ।
ਆਪਣੇ ਪਿਆਰਿਆਂ ਦੇ ਉਹ ਦਿਲ ਨਾ ਲੱਗਦਾ ਮੇਰਾ। ਆਪਣੇ ਪਿਆਰਿਆਂ ਦੇ ਉਹ ਦਿਲ ਨਾ ਲੱਗਦਾ ਮੇਰਾ।
ਜਦੋਂ ਅਸੀਂ ਕਿਸੇ ਨੂੰ ਪਛਾਣ ਲਾਂਗੇ ਨਾ, ਤੁਹਾਡਾ ਕੰਮ ਨਹੀਂ, ਮੈਂ ਅੱਗੇ ਵੀ ਕਿਹਾ, ਬੰਦ ਹੋ ਸਕਦਾ। ਤੁਹਾਡੇ ਬੱਚਿਆਂ ਨੂੰ ਨਹੀਂ ਅਸੀਂ ਰੋ ਰਹੇ ਛੁਡਾ ਰਹੇ, ਅਸੀਂ ਤੁਹਾਨੂੰ ਰੁੱਖਾਂ ਚੋਂ ਤੇ ਵਿਛੜੇ ਮਿਲਾਉਣ ਵਾਸਤੇ ਆਏ ਹੋਏ ਨੇ। ਮਹਾਂਪੁਰਸ਼ ਇਹੀ ਦੱਸਦੇ ਸਨ, ਓ ਰਿਸ਼ੀਆ, ਇੰਨੀ ਤੰਗੀ ਨਾ ਝੱਲ, ਮੈਂ ਭਗਵਾਨ ਹਾਂ, ਕਹਿ ਦਿੱਤਾ ਉਹਨੇ ਸਿੱਧਾ ਹੀ।
ਵਾਰ ਤੈਨੂੰ ਮੈਂ ਦੇ ਚੁੱਕਿਆ, ਪਰ ਤੂੰ ਕੰਮ ਚੰਗਾ ਨਹੀਂ ਕਰਨਾ ਕੋਈ। ਹੁਣ ਤੁਸੀਂ ਆਏ ਹੋ, ਕਿੰਨੇ ਜਨਮ ਕੱਟ ਕੇ ਆਏ ਹੋ, ਕਿੰਨੀਆਂ ਜੂਨੀਆਂ ਲਈਆਂ ਨੇ, ਔਰ ਕਿੰਨੇ ਘਰਾਂ ਚੋਂ ਆਏ ਹੋ ਘੁੰਮਦੇ ਹੋਏ, ਹਜ਼ਾਰਾਂ ਲੱਖਾਂ ਸਾਲ ਹੋ ਚੁੱਕੇ ਨੇ, ਹਲੇ ਵੀ ਮਨ ਮੰਨਣ ਨੂੰ ਤਿਆਰ ਨਹੀਂ ਕਿ ਅਸੀਂ ਪਰਮਾਤਮਾ ਨੂੰ ਮਿਲ ਲਈਏ ਤੇ ਬੰਦਗੀ ਕਰ ਲਈਏ, ਜਾਂ ਰੱਬ ਦੇ ਨੂੰ ਅਸੀਂ ਮਿਲ ਕੇ ਆਪਣਾ ਜੀਵਨ ਸਫਲ ਕਰ ਲਈਏ, ਮੁਕਤੀ ਮੰਗ ਲਈਏ, ਜਾਂ ਉਹਦੇ ਚਰਨਾਂ 'ਚ ਰਹਿਣਾ ਹੀ ਮੰਗ ਲਈਏ। ਇੱਕ ਵੀ ਚੀਜ਼ ਨਹੀਂ ਮੰਗਦੇ। ਜਦੋਂ ਤੁਸੀਂ ਫਾਲਤੂ ਗੱਲਾਂ ਲੋਕਾਂ ਨਾਲ ਕਰੋਗੇ, ਅਣਜਾਣ ਲੋਕਾਂ ਨੂੰ ਪਹਿਲਾਂ ਪਛਾਣਨਾ, ਫਿਰ ਉਹਨਾਂ ਦੀ ਮੰਗ ਦੇਖਣੀ, ਫਿਰ ਉਹਨਾਂ ਦੀ ਆਵਾਜ਼ ਸੁਣਨੀ, ਫਿਰ ਖਿਆਲ ਦੇਖਣੇ, ਉਹਨਾਂ ਖਿਆਲਾਂ ਤੋਂ ਆ ਕੇ ਸਾਧੂ ਰੁਕ ਜਾਂਦੇ ਨੇ, ਭਾਈ ਇਹ ਨਹੀਂ ਕੰਮ ਹੋ ਸਕਦੇ। ਅਸੀਂ ਜੋ ਕੰਮ ਕਰਨਾ ਦੁਨੀਆ ਤੇ ਉਹ ਕਰਕੇ ਚਲੇ ਜਾਣਾ ਹੈ। ਆਪ ਲੋਕਾਂ ਨੇ ਕਿਹੜਾ ਬੈਠੇ ਰਹਿਣਾ। ਸਾਡੇ ਬਾਬੇ ਦਾਦੇ ਪੜਦਾਦੇ ਬੜੇ ਬੜੇ ਰਿਸ਼ੀ ਮੁਨੀ ਆਏ ਇੱਥੇ, ਪੀਰ ਪੈਗੰਬਰ ਦੇਵੀ ਦੇਵਤੇ ਆਏ, ਪਰ ਸਰੀਰ ਕਰਕੇ ਕੋਈ ਨਹੀਂ ਰਿਹਾ। ਤੇ ਚਲੇ ਆਪਾਂ ਵੀ ਜਾਣਾ ਹੈ, ਚਲੇ ਆਪਾਂ ਵੀ ਜਾਣਾ ਹੈ। ਵੱਡਾ ਫਿਕਰ ਇਹੀ ਹੈ, ਜੇ ਵਿਛੜ ਗਏ, ਚਲੇ ਗਏ, ਤੇ ਕਦੋਂ ਹੋਣਗੇ ਮੇਲੇ, ਕਦੋਂ ਆਪਾਂ ਗੱਲ ਕਰਾਂਗੇ, ਕਦੋਂ ਸਰੀਰ ਮਿਲੇਗਾ, ਤੇ ਕਦੋਂ ਮੁੜ ਕੇ ਪਛਾਣਾਂਗੇ ਆਪਾਂ, ਤੇ ਕਦੋਂ ਅਸੀਂ ਮਿਲਾਂਗੇ ਵੀ ਮੇਰਾ ਫਲਾਣਾ ਮਿੱਤਰ, ਮੇਰਾ ਫਲਾਣਾ ਭਗਤ, ਇਹ ਉਹੀ ਹੈ। ਜੇ ਬਿਰਤੀ ਕਾਇਮ ਭਗਤੀ ਹੈ ਤੇ ਆਪਣੇ ਸੱਜਣ ਮਿੱਤਰ ਨੂੰ ਪਛਾਣ ਸਕਦਾ ਹੈ, ਨਹੀਂ ਤੇ ਲੋ ਆਪਣੀ ਨਵਤ, ਜਾਇਦਾਦ, ਪੈਸਾ ਇਹਦੇ ਤੱਕ ਹੈ। ਜਿਹਨੇ ਦਿੱਤੀ ਹੈ, ਜਿਹਨੇ ਬਣਾਈ ਹੈ, ਉਹਨੂੰ ਵੀ ਤਾਂ ਅੱਗੇ ਰੱਬ ਨੇ ਦਿੱਤੀ ਹੈ। ਉਸ ਰੱਬ ਨੂੰ ਮਿਲਣ ਵਾਸਤੇ ਆਇਆ। ਮਿਲ ਲੈ ਬੰਦੇ, ਛੇਤੀ ਕਰ, ਤੇਰਾ ਵਕਤ ਬੀਤਦਾ ਜਾਂਦਾ ਹੈ। ਕਹਿੰਦੇ ਮੇਰੀ ਕਿਹੜਾ ਉਮਰ ਹੈ, ਮੇਰੇ ਤੇ ਧੌਲੇ ਨਹੀਂ ਆਏ, ਮੇਰੇ ਤੇ ਹਲੇ ਕਾਲੇ ਵਾਲ ਨੇ, ਮੈਂ ਤਾਂ ਮੌਜਾਂ ਕਰਨੀਆਂ। ਨਹੀਂ ਉਹ ਸੱਜਣਾ, ਕੱਚੀ ਤੇ ਪੱਕੀ ਜਦੋਂ ਵੱਢੇ ਆਪ, ਤੇ ਬੰਦਿਆ ਤੇਰਾ ਨਹੀਂ ਕਿਸੇ ਨੇ ਦੇਣਾ ਸਾਥ ਨਾ। ਜਿਹੜਾ ਉਹਨੂੰ ਮਿਲ ਗਿਆ, ਉਹਨੂੰ ਕੱਚੀ ਪੱਕੀ ਦਾ ਮਤਲਬ ਹੀ ਨਹੀਂ, ਉਹਨੂੰ ਮੌਤ ਦਾ ਡਰ ਹੀ ਨਹੀਂ। ਉਹ ਤਾਂ ਕਹਿੰਦਾ ਮੈਂ ਜਾਵਾਂਗਾ, ਮੈਂ ਤਿਆਰ ਹਾਂ, ਪਰ ਤੇਰੇ ਮਿਲੇ ਬਿਨਾਂ ਨਾ ਜਾਵਾਂ, ਉਹ ਤੇਰੇ ਮਿਲੇ ਬਿਨਾਂ ਨਹੀਂ ਜਾਣਾ, ਨਾ ਮੈਂ ਕੱਲਾ ਰਹਿਣਾ।
ਕਾਹਨੂੰ ਇੰਨੀਆਂ ਉਹ ਚਿੰਤਾ ਕਰਦਾ ਬੰਦੇ, ਇਹ ਤੇ ਬੈਰ ਕਿਸੇ ਨਾਲ ਰਹਿਣਾ। ਇਹ ਕਿਸੇ ਦੇ ਦਿਲ ਤੱਕ ਆਵਾਜ਼ ਜਾਂਦੀ ਹੋਣੀ ਹੈ, ਮੈਂ ਤਾਂ ਕਹਿੰਦਾ ਨਹੀਂ। ਜੇ ਹੁਣ ਜਾਂਦੀ ਹੈ ਤੇ ਥੋੜ੍ਹੀ ਦੇਰ ਬਾਅਦ ਨਾ ਭੁੱਲ ਜਾਣਾ, ਥੋੜ੍ਹੀ ਦੇਰ ਬਾਅਦ ਨਾ। ਆਹ ਜਿਹੜੀ ਚੀਜ਼ ਆ ਨਾ ਬ੍ਰੇਨ, ਉਹਨੂੰ ਦਿਮਾਗ, ਇੱਥੇ ਨਹੀਂ ਰੁਕ ਰਹੀ, ਨਾ ਦਿਲ 'ਚ ਰੁਕ ਰਹੀ ਹੈ। ਜਿਹਦੇ ਰੁਕ ਗਈ, ਉਹ ਰਿਸ਼ੀ ਰੋਣ ਲੱਗ ਗਿਆ। ਹੋ ਰਾਜ ਦੇਣ ਵਾਲਿਆ, ਓਏ ਹੋਏ ਹੋਏ, ਤੂੰ ਕਿਹੜੇ ਦੇਸ਼ ਵਿੱਚੋਂ ਆਇਆ, ਮੈਨੂੰ ਰਾਜ ਦੇਣ ਵਾਲਿਆ? ਕਿਹੜੇ ਦੇਸ਼ ਵਿੱਚ ਰਹਿਣਾ, ਮੈਨੂੰ ਰਾਜ ਦੇਣ ਵਾਲਿਆ?
ਕਿਹੜੇ ਦੇਸ ਵਿੱਚ ਰਹਿਣਾ, ਮੈਨੂੰ ਰਾਜ ਦੇਣ ਵਾਲਿਆ? ਤੂੰ ਕਿਹੜੇ ਦੇਸ ਵਿੱਚ ਰਹਿਣਾ, ਮੈਨੂੰ ਰਾਜ ਦੇਣ ਵਾਲਿਆ?
ਮੈਨੂੰ ਰੱਖੀਂ ਚਰਨਾਂ ਨਾਲ ਜੋੜ ਕੇ, ਮੈਨੂੰ ਰਾਜ ਦੇਣ ਵਾਲਿਆ, ਤੂੰ ਰੱਖੀਂ ਚਰਨਾਂ ਨਾਲ ਜੋੜ ਕੇ, ਤੂੰ ਰਾਜ ਦੇਣ ਵਾਲਿਆ।
ਮੈਨੂੰ ਰੱਖੀਂ ਚਰਨਾਂ ਦੇ ਨਾਲ ਜੋੜ ਕੇ, ਮੈਨੂੰ ਰਾਜ ਦੇਣ ਵਾਲਿਆ। ਮੈਨੂੰ ਰੱਖੀਂ ਚਰਨਾਂ ਦੇ ਨਾਲ ਜੋੜ ਕੇ, ਮੈਨੂੰ ਰਾਜ ਦੇਣ ਵਾਲਿਆ।
ਤੇਰੇ ਤੋਂ ਬਗੈਰ ਰਾਜ ਮੈਥੋਂ ਨਹੀਂ ਹੋ ਚੱਲਣਾ। ਤੇਰੇ ਤੋਂ ਬਗੈਰ ਰਾਜ ਮੈਥੋਂ ਨਹੀਂ ਹੋ ਚੱਲਣਾ।
ਤੇਰੇ ਤੋਂ ਬਗੈਰ ਰਾਜ ਮੈਥੋਂ ਨਹੀਂ ਹੋ ਚੱਲਣਾ। ਤੇਰੇ ਤੋਂ ਬਗੈਰ ਰਾਜ ਮੈਥੋਂ ਨਹੀਂ ਹੋ ਚੱਲਣਾ।
ਪਿਆਰਿਓ, ਰਿਸ਼ੀ ਨੇ ਆਸ਼ੀਰਵਾਦ ਲਈ, ਰਾਹ ਸ਼ੁਰੂ ਹੋ ਗਿਆ। ਭਗਵਾਨ ਪਰੇ ਹੁੰਦੇ ਹੀ ਉਹਦੀ ਮੱਤ ਘੁਮਾਤੀ, ਆਪ ਪਿੱਛੇ ਹੋ ਗਿਆ। ਉਹਦੇ ਅੰਦਰ ਐਸੀ ਵਸਤੂ ਪੈਦਾ ਕਰ ਦਿੱਤੀ ਭਗਵਾਨ ਨੇ, ਹਰ ਜਗ੍ਹਾ ਮੇਰਾ ਰਾਜ, ਹਰ ਜੀਵ ਮੇਰੇ ਅੰਦਰ, ਮੈਂ ਜੀਵਾਂ ਨੂੰ ਸਵਾਸ, ਮੈਂ ਜੀਵਾਂ ਨੂੰ ਜ਼ਿੰਦਗੀ ਦੇ ਰਿਹਾ, ਮੈਂ ਰੋਜੀ ਰੋਟੀ ਦੇ ਰਿਹਾ ਜੀਵਾਂ ਨੂੰ। ਹਰਨਾਕਸ ਕਹਿਣ ਲੱਗ ਪਿਆ। ਜੋ ਸੰਤ ਮਹਾਤਮਾ ਰਾਮ ਕਹਿੰਦਾ ਸੀ, ਉਹਨਾਂ ਦੇ ਵੀ ਕੋਰੜੇ ਮਾਰਨੇ, ਡੰਡੇ ਮਰਾਉਣੇ, ਫੌਜ ਤਿਆਰ ਕਰ ਲਈ। ਕੋਈ ਮੰਦਰ, ਕੋਈ ਮਹਾਤਮਾ, ਕੋਈ ਫੱਕਰ ਫਕੀਰ ਭਗਵਾਨ ਦਾ ਨਾਂ ਲੈਂਦਾ ਸੀ, ਉਹਨਾਂ ਨੂੰ ਮਾਰਨਾ ਤੇ ਕੁੱਟਣਾ ਸ਼ੁਰੂ ਕਰ ਦਿੱਤਾ। ਉਹਨੇ ਇੱਕੋ ਗੱਲ ਕਹਿਣੀ, ਹਰ ਜਗ੍ਹਾ ਵਸਦਾ ਹਰਨਾਕਸ ਆਪ ਹੈ, ਹਰ ਜਗ੍ਹਾ ਵਸਦਾ ਹਰਨਾਕਸ ਆਪ ਹੈ।
ਹਰ ਜਗ੍ਹਾ ਵਸਦਾ ਆਤਮਾ ਆਪ ਹੈ, ਹਰ ਜਗ੍ਹਾ ਵਸਦਾ ਆਤਮਾ ਆਪ ਹੈ।
ਤੇਰੀਆਂ ਨਾ ਮੰਨੂ ਮੈਂ ਅੱਜ ਮੇਰੇ ਦਾਤਿਆ, ਤੇਰੀ ਨਾ ਮੈਂ ਮੰਨੂ ਅੱਜ ਮੇਰੇ ਮਾਲਕਾ।
ਤੇਰੀ ਨਾ ਮੈਂ ਮੰਨੂ ਅੱਜ ਮੇਰੇ ਮਾਲਕਾ, ਤੇਰੀ ਨਾ ਮੈਂ ਮੰਨੂ ਅੱਜ ਮੇਰੇ ਮਾਲਕਾ।
ਸਦਾ ਨਾਮ ਚੱਲਦਾ ਰਹੂ ਮੇਰਾ, ਤੇਰਾ ਨਾ ਮੈਂ ਨਾਮ ਛੱਡਣਾ ਰੱਬਾ, ਚੱਲਦਾ ਰਹੂ ਮੇਰਾ, ਨਾ ਮੈਂ ਨਾਮ ਛੱਡਣਾ।
ਤੇਰਾ ਨਾ ਮੈਂ ਨਾਮ ਛੱਡਣਾ, ਸਦਾ ਨਾਮ ਚੱਲਦਾ।
ਸਦਾ ਨਾਮ ਚੱਲਦਾ ਰਹੂ ਮੇਰਾ, ਤੇਰਾ।